ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ। ਦੋਸਤੋ, ਦੋ ਬੁੱਟਰ ਆ, ਛੋਟਾ ਬੁੱਟਰ ਤੇ ਵੱਡਾ ਬੁੱਟਰ। ਛੋਟੇ ਬੁੱਟਰ 'ਚੋਂ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਆ ਤੇ ਅੱਜ ਦੀ ਜਿਹੜੀ ਖਾਸ ਵੀਡੀਓ, ਉਹ ਸਾਹਮਣੇ ਜਿਹੜੀ ਡੱਬੀ ਵੈੜ ਵੇਖ ਰਹੇ ਆ ਤੁਸੀਂ, ਉਹ ਬਾਈ ਦੀ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਆ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ ਜੀ।
ਅਮਨਦੀਪ।
Phone number?
Phone number ਦੱਸ ਮੈਨੂੰ ਦੱਸੇ ਤੇ।
ਬਾਹਠ ਅੱਠ ਚੌਂਤੀ ਪੰਦਰਾਂ ਦੋ ਤਿਹੱਤਰ, ਬਾਹਠ ਅੱਠ ਚੌਂਤੀ ਪੰਦਰਾਂ ਦੋ ਤਿਹੱਤਰ,
ਇੱਕ ਵਾਰੀ ਫੇਰ ਦੱਸ ਦਿਓ। ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਸੂਣਾ ਹੁਣ।
ਕਿੰਨੇ ਕੁ ਦਿਨ ਲੈ ਜੂ?
ਇਹ ਪੰਦਰਾਂ ਦਿਨ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਦੂਜੇ ਸੂਏ ਸੀਗਾ ਇਹ ਪੱਚੀ ਛੱਬੀ ਲੀਟਰ ਜਾਣੀ ਦੀ।
ਠੀਕ ਹੈ, ਪੰਦਰਾਂ ਦਿਨਾਂ ਦੀ ਕੱਚੀ ਹੈ।
ਹਾਂ ਹਾਂ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਪੱਚੀ ਛੱਬੀ ਲੀਟਰ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਇਹਦੇ ਥੱਲੋਂ ਚੋਇਆ। ਹੱਥੀਂ ਚਵਾਈ ਕਰਦੇ ਸੀ ਕਿ ਮਸ਼ੀਨ ਤੇ ਬਾਈ?
ਨਹੀਂ ਬਾਈ, ਹੱਥੀਂ ਵੀ ਮਸ਼ੀਨ ਤੇ ਵੀ ਦੋਨੇ ਕਰੀ, ਜਿਵੇਂ ਮਰਜ਼ੀ ਚੋਲਾ।
ਠੀਕ ਹੈ ਦੋਸਤੋ, ਉਧਰ ਮਸ਼ੀਨ ਪਈ ਆ। ਹੱਥੀਂ ਵੀ ਬਾਈ ਕਹਿੰਦਾ ਚੋ ਲੈਂਦੇ ਸੀ ਤੇ ਮਸ਼ੀਨ ਤੇ ਵੀ ਚੋ ਲੈਂਦੇ ਸੀਗੇ। ਦੋਵਾਂ ਤਰ੍ਹਾਂ ਚਵਾਈ ਵੀਰ ਕਹਿੰਦਾ ਕਰਦੇ ਰਹੇ ਆ। ਕਿਸੇ ਨੇ ਹੱਥੀਂ ਚੋਣੀ ਹੱਥੀਂ ਚੋਲੇ, ਜੇ ਮਸ਼ੀਨ ਤੇ ਚੋਣੀ ਆ ਤਾਂ ਮਸ਼ੀਨ ਤੇ ਚੋਲੇ। ਵੀਰ ਕਹਿੰਦਾ ਮਸ਼ੀਨ ਤੇ ਵੀ ਚੋਂਦੇ ਰਹੇ ਆ। ਕੱਦ ਕਾਠ ਵੱਡਾ ਹੀ ਆ, ਵਜਨ ਬਹੁਤ ਆ। ਤੀਜਾ ਸੂਆ ਹੁਣ ਇਸ ਟਾਈਮ ਸੂਣ ਨੂੰ ਤਿਆਰ ਹੈ। ਵਲ ਢਿੱਲਾਂ ਹਵਾਨੇ ਦੇ ਚਾਰ ਚੁਫੇਰੇ ਹੀ ਬਹੁਤ ਪਈਆਂ, ਝੋਲੀ ਵੱਛੀ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਚਾਰ ਚੁਫੇਰੇ ਹਵਾਨੇ ਦੇ ਪਈਆਂ ਬਹੁਤ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਪੰਦਰਾਂ ਦਿਨਾਂ ਦੀ ਕੱਚੀ ਹੈ, ਪੱਚੀ ਛੱਬੀ ਲੀਟਰ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਚ ਹੋਇਆ, ਤੀਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ ਹਵਾਨੇ ਤੇ, ਬਰੀਕ ਬਰੀਕ ਵੇਨਜ ਵੀ ਚੰਗੇ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਪਚਾਸੀ ਹਜ਼ਾਰ ਮੰਗਦੇ।
ਮਾਨਤਾਨ ਹੋ ਜੂ ਮੌਕੇ ਤੇ।
ਹਾਂ ਹਾਂ ਕਰ ਦਾਂਗੇ।
ਫੋਨ ਨੰਬਰ ਦੁਬਾਰਾ ਦੱਸ ਦੇ ਮਿੱਤਰਾ।
ਬਾਹਠ ਅੱਠ ਚੌਂਤੀ ਪੰਦਰਾਂ ਦੋ ਤਿਹੱਤਰ।
ਦੋਸਤੋ, ਪਚਾਸੀ ਹਜ਼ਾਰ ਮੁੱਲ ਹੈ, ਮਾਨਤਾਨ ਮੌਕੇ ਤੇ ਵੀਰ ਕਹਿੰਦਾ ਹੋ ਜੂ। ਤੁਹਾਨੂੰ ਵੀ ਪਤਾ ਕੋਈ ਰੇਟ ਫਿਕਸ ਨਹੀਂ ਹੁੰਦੇ, ਮੌਕੇ ਤੇ ਥੋੜੀ ਘਣੀ ਵਾਧ ਘਾਟ ਹੋ ਹੀ ਜਾਂਦੀ ਹੁੰਦੀ ਆ। ਤੀਜੇ ਸੂਏ ਸੂਣ ਨੂੰ ਤਿਆਰ ਹੈ, ਕਾਫੀ ਪਸ਼ੂ ਰੱਖੇ ਹੋਏ ਆ ਬਾਈ ਦੇ। ਹੱਥੀਂ ਵੀ ਵੀਰ ਕਹਿੰਦਾ ਚਵਾਈ ਕਰ ਲਈਦੀ ਆ ਤੇ ਮਸ਼ੀਨ ਤੇ ਵੀ ਚਵਾਈ ਕਰ ਲਈਦੀ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਪਿੰਡ ਛੋਟਾ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।